ਜੀ ਸਰ, ਅੱਜ ਬੁੰਗੇ ਦੇ ਵਿੱਚ ਆਲ ਇੰਡੀਆ ਰਾਮਗੜ੍ਹੀਆ ਬੁੰਗੇ ਦੇ ਵਿੱਚ ਜਿਹੜੀ ਆ ਰਾਮਗੜ੍ਹੀਆ ਬਰਾਦਰੀ ਇਕੱਠੀ ਹੋਈ ਹੈ, ਕੀ ਵਿਚਾਰ ਹੋਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਨੇ ਜਿਹੜਾ ਅੱਜ ਰਾਮਗੜ੍ਹੀਆ ਬਰਾਦਰੀ ਨੇ ਸਾਰੇ OBC ਸਮਾਜ ਦਾ ਇਕੱਠ ਕੀਤਾ ਹੈ, ਉਹਦੇ ਵਿੱਚ ਜਿਹੜਾ ਪਿਛਲੇ ਦਿਨੀਂ ਸਾਡੇ ਇੱਥੋਂ ਦੇ ਜਿਹੜੇ MP ਜਿਹੜੇ ਕੈਂਡੀਡੇਟ ਬਣੇ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ OBC ਸਮਾਜ ਬਾਰੇ ਬਹੁਤ ਘਟੀਆ ਲਫ਼ਜ਼ ਬੋਲੇ ਔਰ ਸਮਾਜ ਦੇ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਹੈ ਠੇਸ ਪਹੁੰਚੀ ਹੈ। ਉਹਦੇ ਵਿਰੋਧ ਦੇ ਵਿੱਚ ਰੋਸ ਦੇ ਵਜੋਂ ਅੱਜ ਜਿਹੜਾ ਇਕੱਠ ਹੈ ਇਹ ਇੱਥੇ ਕੀਤਾ ਗਿਆ ਹੈ ਔਰ ਬਹੁਤ ਹੀ ਦਿੱਲੀ ਤੋਂ ਲੈ ਕੇ ਸਾਰੇ ਪੰਜਾਬ ਦੇ ਨੁਮਾਇੰਦੇ ਇਹਦੇ ਵਿੱਚ ਪਹੁੰਚੇ ਹਨ, ਕਿਉਂਕਿ ਉਸ ਇਨਸਾਨ ਦੀ ਮਾਨਸਿਕਤਾ ਦਾ ਪਤਾ ਲੱਗਾ ਹੈ ਕਿ ਉਹਦੀ ਸੋਚ ਕੀ ਹੈ, ਉਹਦੇ ਮਨਾਂ ਵਿੱਚ ਕੀ ਹੈ, ਕਿੰਨੀ ਨਫ਼ਰਤ ਹੈ OBC ਸਮਾਜ ਦੇ ਲਈ ਉਹਦੇ ਲਈ। ਅੱਜ ਇਹ ਇਕੱਠ ਨੇ ਫੈਸਲਾ ਕੀਤਾ ਹੈ ਕਿ ਅਸੀਂ ਸਾਰੇ ਉਹਦਾ ਬਾਈਕਾਟ ਕਰਾਂਗੇ ਔਰ ਉਹਦੇ ਵਿਰੁੱਧ ਅਸੀਂ ਸਾਰਿਆਂ ਨੇ, ਮੈਂ ਹੁਣੇ ਇੱਥੇ ਬੋਲ ਕੇ ਆਇਆ, ਇਹਨਾਂ ਨੇ ਸਾਰੀ ਕਮੇਟੀ ਨੇ ਫੈਸਲਾ ਕਰਨਾ। ਇਸ ਤੋਂ ਬਾਅਦ ਇੱਕ ਕਮੇਟੀ ਬਣੇਗੀ ਜਿਹੜੀ ਅਸੀਂ ਇਹਦੇ ਵਿਰੁੱਧ ਹਾਈ ਕੋਰਟ 'ਚ ਵੀ ਜਾ ਰਹੇ ਹਾਂ ਔਰ DGP ਨੂੰ ਵੀ ਮਿਲ ਕੇ ਇਹਦੇ ਤੇ ਮੁਕੱਦਮਾ ਅਸੀਂ ਜਿਹੜਾ ਦਰਜ ਕਰਾਉਣ ਦੀ ਆਪਾਂ ਇਹਨਾਂ ਕੀ ਆ ਉਹਨਾਂ ਨੂੰ ਸਿਫਾਰਸ਼ ਕਰਾਂਗੇ ਕਿ ਇਹੋ ਜਿਹੇ ਬੰਦੇ ਨੂੰ ਸਮਾਜ ਦੇ ਵਿੱਚ ਰਹਿਣ ਦੀ ਲੋੜ ਨਹੀਂ ਹੈ, ਕਿਉਂਕਿ ਇਹੋ ਜਿਹੇ ਬੰਦਿਆਂ ਦਾ ਸਮਾਜ ਦੇ ਵਿੱਚ ਰਹਿਣਾ, ਸਮਾਜ ਦੇ ਵਿੱਚ ਨਫ਼ਰਤ ਫੈਲਾਉਣੀ ਪੰਜਾਬ ਲਈ ਬਹੁਤ ਖਤਰਨਾਕ ਹੈ। ਇਸ ਕਰਕੇ ਜਿਹੜੇ ਕੁਝ ਇਹੋ ਜਿਹੇ ਅਨਟ੍ਰੇਨਡ ਬੰਦੇ ਸਰਕਾਰਾਂ ਦੇ ਵਿੱਚ ਆ ਗਏ ਨੇ, ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਨੇ ਇਹੋ ਜਿਹੇ ਬਿਆਨ ਦਿੱਤੇ ਨੇ, ਉਹਨਾਂ ਦੇ ਵਿਰੁੱਧ ਅੱਜ ਜਿਹੜਾ ਇਹ ਸਮਾਜ ਜਿਹੜਾ ਇਕੱਠਾ ਹੋਇਆ ਇਹਨਾਂ ਨੇ।
ਜਿਹੜੀ ਉਹਨਾਂ ਲਾਈਵ ਹੋ ਕੇ ਮਾਫੀ ਮੰਗੀ ਹੈ, ਉਸ ਤੇ ਕੀ ਕਹਿਣਾ ਚਾਹੋਗੇ?
ਵੇਖੋ, ਐਡਾ ਵੱਡਾ ਅਪਰਾਧ ਕਰ ਲੈਣਾ ਤੇ ਆਪੇ ਹੀ ਮਾਫੀ ਮੰਗ ਲੈਣੀ, ਇਹ ਕੋਈ ਇਸ ਤਰ੍ਹਾਂ ਬਖਸ਼ਿਆ ਨਹੀਂ ਜਾ ਸਕਦਾ ਕਿ ਪਹਿਲਾਂ ਉਹ ਐਡਾ ਵੱਡਾ ਅਪਰਾਧ ਕਰਨਾ, ਸਮਾਜ ਦੇ ਮਨ ਦੇ ਵਿੱਚ ਬਹੁਤ ਭਾਰੀ ਰੋਸ ਹੈ। ਸਮਾਜ ਦੇ ਲੋਕਾਂ ਨੂੰ ਇਹਦੀ ਮਾਫੀ ਇਸ ਤਰ੍ਹਾਂ ਮਨਜ਼ੂਰ ਨਹੀਂ ਹੈ। ਉਹ ਤੇ ਦੇਖਣਗੇ ਸਮਾਜ ਦੇ ਲੋਕ, ਉਹ ਇੱਕ ਬਹੁਤ ਵੱਡਾ ਇਕੱਠ ਕਰਨ ਹੋਰ ਜਾ ਰਹੇ ਨੇ। ਅਸੀਂ ਸਭ ਤੋਂ ਪਹਿਲਾਂ ਇਹਦੇ ਉੱਪਰ ਇਹਦੇ ਕੋਲ ਰਿਜ਼ਾਈਨ ਲੈਣਾ ਚਾਹੁੰਦੇ ਹਾਂ ਕਿ ਆਪਣੇ ਅਹੁਦੇ ਤੋਂ ਫਾਰਗ ਹੋਵੇ, ਕਿਉਂਕਿ ਇਹੋ ਜਿਹੇ ਬੰਦੇ ਸਮਾਜ ਨੂੰ ਚਲਾ ਨਹੀਂ ਸਕਦੇ, ਸਮਾਜ ਨੂੰ ਵੰਡ ਸਕਦੇ ਆ। ਅਸੀਂ ਉਹਦੀ ਮਾਫੀ ਕਿਸੇ ਨੇ ਮੰਨੀ ਨਹੀਂ ਹੈ, ਨਾ ਅਸੀਂ ਉਹਦੀ ਮਾਫੀ ਕਬੂਲ ਕਰਦੇ ਹਾਂ।
ਸਰ, ਕੋਈ FIR ਦਰਜ ਕਰਵਾਈ, ਕੋਈ ਮੰਗ ਪੱਤਰ ਦਿੱਤਾ ਹੈ?
ਅੱਜ ਬਸ ਫੈਸਲਾ ਹੋ ਗਿਆ, ਸਾਰੀ ਪੰਜਾਬ ਲੈਵਲ ਦੇ ਲੋਕ ਇਕੱਠੇ ਹੋਏ ਨੇ। ਅੱਜ ਕਮੇਟੀ ਬਣ ਜਾਣੀ ਹੈ ਤੇ ਸਾਰੀ ਕਮੇਟੀ ਨੇ ਜਿਹੜੀ ਬਣੇਗੀ ਉਹ ਜਾ ਰਹੀ ਹੈ, ਦਿੱਲੀ ਵੀ ਜਾ ਰਹੀ ਹੈ, ਚੰਡੀਗੜ੍ਹ ਵੀ ਜਾ ਰਹੀ ਹੈ ਔਰ ਸਮਾਜ ਸਾਰਾ ਜਿਹੜਾ ਉਹ ਬਣਾ ਕੇ ਆਪਣਾ ਜਿਹੜਾ ਆਪਣਾ ਸਿਸਟਮ ਜਿਹੜਾ ਉਹ ਜਾਏਗੀ ਸਾਰੀ ਸਾਰੀ।
ਲਾਲਜੀਤ ਭੁੱਲਰ ਜੀ ਦੀ ਜਿਹੜੀ ਉਮੀਦਵਾਰੀ ਉਹ ਰੱਦ ਕਰਾਉਣ ਦੀ ਕੋਸ਼ਿਸ਼ ਕਰ
ਬਿਲਕੁਲ, ਤੁਹਾਨੂੰ ਕਿਹਾ ਇਹਨੂੰ ਕਿ ਇਹਨੂੰ ਮੰਤਰੀ ਪਦ ਤੋਂ ਵੀ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਅਹੁਦੇ ਦੇ ਉੱਪਰ ਕਾਬਿਲ ਹੀ ਨਹੀਂ ਹੈ। ਇਹੋ ਜਿਹਾ ਬਿਆਨ ਦੇਣਾ, ਇਹੋ ਜਿਹਾ ਘਟੀਆ ਬਿਆਨ ਦੇਣਾ ਕਿਸੇ ਜ਼ਿੰਮੇਵਾਰ ਬੰਦੇ ਦੇ ਨਹੀਂ ਹੈਗਾ, ਇਹ ਜ਼ਿੰਮੇਵਾਰੀ ਨਹੀਂ ਹੈਗੀ ਆ। ਇੱਕ ਅਣਜਾਣ ਬੰਦੇ ਵਾਂਗੂ ਬਿਆਨ ਦਿੱਤਾ, ਇਹਦੇ ਨਾਲ ਸਮਾਜ ਦੇ ਵਿੱਚ ਬਹੁਤ ਵੱਡੀ ਨਫ਼ਰਤ ਫੈਲ ਸਕਦੀ ਹੈ। ਇਸ ਕਰਕੇ ਇਹਨੂੰ ਅਹੁਦੇ ਤੇ ਹੱਕ ਹੀ ਕੋਈ ਨਹੀਂ ਹੈ, ਇਹਨੂੰ ਤੁਰੰਤ ਹਟਾ ਦੇਣਾ ਚਾਹੀਦਾ ਇਹਨਾਂ ਦੀ।
ਹੁਣ ਰਾਮਗੜ੍ਹੀਆ ਭਾਈਚਾਰਾ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਹੈ, ਰਾਮਗੜ੍ਹੀਆ ਭਾਈਚਾਰਾ ਫਿਰ ਕਿੱਧਰ ਨੂੰ ਜਾਵੇ?
ਰਾਮਗੜ੍ਹੀਆ ਭਾਈਚਾਰਾ ਵੀ ਇਹਨਾਂ ਦੇ ਵਿਰੁੱਧ ਹੈ। OBC ਸਮਾਜ ਦੀ ਮੈਂ ਗੱਲ ਕਰ ਰਿਹਾ, ਇੱਥੇ OBC ਸਮਾਜ ਦੀ ਗੱਲ ਹੋਈ ਆ, ਜਿਹਦੇ ਵਿੱਚ ਕੋਈ 76 ਬਰਾਦਰੀਆਂ ਨੇ OBC ਸਮਾਜ ਦੇ ਵਿੱਚ ਲੱਗੀ ਆ। ਅੱਜ ਸਾਰੀਆਂ ਬਰਾਦਰੀਆਂ ਇਹਨਾਂ ਦੇ ਉਲਟ ਹੋ ਚੁੱਕੀਆਂ ਲੱਗੀ ਹੈ। ਉਹਨਾਂ ਨੇ ਮੰਗ ਕੀਤੀ ਹੈ, ਇਹਨਾਂ ਸਾਰੇ ਨੁਮਾਇੰਦੇ ਨੂੰ ਬੁਲਾਇਆ। ਮੈਂ ਸਵਰਨਕਾਰ ਬਰਾਦਰੀ ਦਾ ਨੁਮਾਇੰਦਾ, ਮੈਨੂੰ ਵੀ ਇਹਨਾਂ ਨੇ ਬੁਲਾਇਆ ਲੱਗੀ ਆ। ਹੋਰ ਜਿਹੜੇ OBC ਸਮਾਜ ਦੇ ਬੰਦੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਉੱਥੇ ਬੁਲਾਇਆ ਲੱਗੀ ਆ। ਇਸ ਕਰਕੇ ਇਹ ਸਾਡੀ ਇਹੋ ਹੀ ਡਿਮਾਂਡ ਹੈ, ਜਿੰਨਾ ਚਿਰ ਤੱਕ ਇਹਨੂੰ ਅਹੁਦੇ ਤੋਂ ਫਾਰਗ ਨਹੀਂ ਕਰਦੇ, ਓਨਾ ਚਿਰ ਸਾਡਾ ਸੰਘਰਸ਼ ਜਿਹੜਾ ਚੱਲਦਾ ਰਹੇਗਾ।
ਮਾਫੀ ਦੇ ਨਾਲ ਫਿਰ ਨਹੀਂ ਸਰੇਗਾ?
ਮਾਫੀ, ਇਹਦੀ ਮਾਫੀ ਨਾਲ ਆਪਾਂ ਮਾਫੀ ਮੰਨਦੇ ਨਹੀਂ ਲੱਗੀ। ਇਹੋ ਜਿਹੇ ਘਟੀਆ ਬਿਆਨ ਦੇ ਤਾਂ ਬਿਲਕੁਲ ਇਹਦੀ ਮਾਫੀ ਕਬੂਲ ਨਹੀਂ ਕਰਦੇ। ਇਹ ਸਾਡਾ ਸਮਾਜ ਜਦੋਂ ਮਾਫ ਕਰੇਗਾ ਉਦੋਂ।
ਪਿਛਲੇ ਦਿਨੀ ਕੈਬਨਿਟ ਲਾਲਜੀਤ ਭੁੱਲਰ ਵੱਲੋਂ ਵਿਵਾਦਤ ਬਿਆਨ ਦਿੱਤਾ ਗਿਆ ਹੈ। ਅੱਜ OBC ਸਮਾਜ ਨੇ ਬੁੰਗਾ ਰਾਮਗੜ੍ਹੀਆ ਦੇ ਵਿੱਚ ਇਕੱਠ ਕੀਤਾ, ਕੀ ਕਹਿਣਾ ਚਾਹੋਗੇ?
ਇਹ ਉਹਨਾਂ ਨੇ ਬਰਾਦਰੀਆਂ ਵਾਸਤੇ ਬਹੁਤ ਗਲਤ ਸ਼ਬਦ ਬੋਲੇ ਆ, ਜਦੋਂ ਕਿ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਮਾਨਸ ਕੀ ਜਾਤ ਸਭੀ ਏਕੇ ਪਹਿਚਾਨਬੋ ਦੀ ਗੱਲ ਕੀਤੀ ਆ। ਐਡੇ ਵੱਡੇ ਉੱਚੇ ਅਹੁਦੇ ਤੇ ਹੁੰਦਿਆਂ ਹੋਇਆਂ ਲੋਕਾਂ ਵਾਸਤੇ ਗਲਤ ਲਫ਼ਜ਼ ਕਹਿਣੇ, ਔਰ ਮਾਨ ਸਾਹਿਬ ਨੇ ਸਭ ਨੂੰ ਇਹ ਗੱਲ ਕਹੀ ਸੀਗੀ ਕਿ ਅਸੀਂ ਜਿੰਨੇ ਵੀ ਸਾਡੇ ਮੰਤਰੀ ਬਣੇ ਆ ਜਾਂ ਅਹੁਦੇਦਾਰ ਬਣੇ ਆ, ਇੱਕ ਗਰੀਬ ਪਰਿਵਾਰਾਂ ਚੋਂ ਬਣੇ ਆ, ਤੇ ਜਾ ਕੇ ਇਸ ਬੰਦੇ ਨੇ ਸਾਰਿਆਂ ਨੂੰ, ਜਾਤਾਂ ਨੂੰ ਮਤਲਬ ਬਹੁਤ ਜ਼ਿਆਦਾ ਨਿਰਾਦਰ ਕੀਤਾ ਵਾ।
ਪਰ ਉਹਨਾਂ ਨੇ ਸ਼ਾਮ ਨੂੰ ਹੀ ਲਾਈਵ ਹੋ ਕੇ ਮਾਫੀ ਮੰਗ ਲਈ, ਕਿ ਉਹ ਜਿਹੜੀ ਮਾਫੀ ਮੰਗੀ ਉਹ ਤੁਹਾਨੂੰ ਸਵੀਕਾਰ ਨਹੀਂ?
ਤੇ ਠੀਕ ਹੈ, ਮਾਫੀ ਤੇ ਮੰਗ ਲਈ ਆ ਉਹਨੇ, ਅਸੀਂ ਆਂਹਦੇ ਵੀ ਮਾਫੀ ਮੰਗੀ ਆ। ਬਾਕੀ ਮਾਫੀ ਹੁਣ ਸਾਰੀਆਂ ਬਰਾਦਰੀਆਂ ਜਿਹੜੀਆਂ ਜਿੰਨੀਆਂ ਵਾ, ਉਹ ਚੀਜ਼ ਨੂੰ ਨਹੀਂ ਮੰਨਦੀਆਂ, ਉਹ ਆਂਹਦੀਆਂ ਵੀ ਸਾਡੇ ਵਾਸਤੇ ਬਹੁਤ ਗਲਤ ਸ਼ਬਦ ਬੋਲੇ ਨੇ।
ਜਿਹੜੀਆਂ ਸਾਰੀਆਂ ਬਰਾਦਰੀਆਂ ਫਿਰ ਕਿੱਦਾਂ ਮੰਨਦੇ ਆ ਕਿ ਉਹ ਸਾਡੇ ਵਿੱਚ ਆਣ ਕੇ ਮਾਫੀ ਮੰਗੇ?
ਹਾਂਜੀ, ਉਹ ਤੇ ਇਹੋ ਚਾਹਣਗੇ ਵੀ ਸਾਡੇ ਵਿੱਚ ਆਣ ਕੇ ਮਾਫੀ ਮੰਗੇ। ਹਾਂਜੀ।
ਕੋਈ ਇਸ ਬਾਬਤ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਨਹੀਂ ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ। ਉਹ ਲਾਈਵ ਦੇ ਉੱਤੇ ਵੇਖਿਆ ਵੀ ਉਹਨਾਂ ਮਾਫੀ ਮੰਗੀ ਆ, ਉਹਨਾਂ ਆਖਿਆ ਮੈਂ ਸਿਰ ਨਿਵਾ ਕੇ ਮਾਫੀ ਮੰਗਦਾ ਵਾਂ। ਬਾਕੀ ਉਹਦੀ ਅੰਦਰਲੀ ਸੋਚ ਜਿਹੜੀ ਜਾਪਦੀ ਆ ਵੀ ਉਹ OBC ਜਾਤਾਂ ਵਾਸਤੇ ਉਹਨਾਂ ਨੂੰ ਘਟੀਆ ਗਿਣਦੇ ਆ, ਜਦੋਂ ਕਿ ਆਪਣੇ ਆਪ ਨੂੰ ਬਹੁਤ ਜ਼ਿਆਦਾ ਉੱਚਾ ਗਿਣਦੇ ਆ।
ਲਾਲਜੀਤ ਭੁੱਲਰ ਜੀ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਹਨਾਂ ਨੇ ਕਿਸੇ ਵੀ ਕਮਿਊਨਿਟੀ ਨੂੰ, ਸਾਰੀ ਕਮਿਊਨਿਟੀ ਦਾ ਸਤਿਕਾਰ ਕਰਦੇ ਆ, ਸਿਰਫ ਉਹਨਾਂ ਨੇ ਜਿਹੜੇ ਸ਼ਬਦ ਵਰਤੇ ਆ, ਸਿਰਫ ਹਰਮਿੰਦਰ ਗਿੱਲ ਸਾਬਕਾ MLA ਵਾਸਤੇ ਵਰਤੇ ਆ।
ਹਾਂ, ਠੀਕ ਆ, ਉਹਨਾਂ MLA ਸਾਹਿਬ ਵਾਸਤੇ ਵਰਤੇ ਆ, ਪਰ ਉਹਨਾਂ ਦੀ ਅੰਦਰਲੀ ਜਿਹੜੀ ਜ਼ਮੀਰ ਆ, ਉਹ ਦੂਜੀਆਂ ਕੌਮਾਂ ਵਾਸਤੇ ਜਿਹੜੀ ਆ ਬਹੁਤ ਘਟੀਆ ਗੱਲ ਹੋਈ ਆ।
ਠੀਕ ਹੈ। ਹਾਂਜੀ ਸਰ, ਅੱਜ ਬੁੰਗੇ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਕੀ ਫੈਸਲਾ ਲਿਆ ਗਿਆ ਹੈ ਬਰਾਦਰੀ ਦੇ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਅਸੀਂ ਮੀਟਿੰਗ ਕੀਤੀ ਹੈ, ਸਾਡੇ ਪੂਰੇ ਪੰਜਾਬ ਤੋਂ ਲੋਕ ਆਏ ਨੇ, ਜਿੰਨੇ ਵੀ ਸਾਡੇ ਮੇਨ ਮੇਨ ਜਥੇਬੰਦੀਆਂ, ਉਹਨਾਂ ਦੇ ਪ੍ਰਧਾਨ ਆਏ ਨੇ ਸਾਰੇ। ਅਸੀਂ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਪੂਰੇ ਪੰਜਾਬ ਦੇ ਅੰਦਰ ਅਸੀਂ ਬਾਈਕਾਟ ਕਰਾਂਗੇ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹਨਾਂ ਦੇ ਹੀ ਇਹ ਕੈਂਡੀਡੇਟ ਨੇ।
ਧੰਨਵਾਦ।
ਹਾਂਜੀ ਸਰ, ਜੋ ਲਾਲਜੀਤ ਭੁੱਲਰ ਵੱਲੋਂ ਕੁਝ ਦਿਨ ਪਹਿਲਾਂ ਅਪਜਨਕ ਜਾਤੀ ਸੂਚਕ ਸ਼ਬਦ ਬੋਲੇ ਗਏ, ਉਸ ਨੂੰ ਲੈ ਕੇ ਅੱਜ ਬੁੰਗਾ ਰਾਮਗੜ੍ਹੀਏ ਦੇ ਵਿੱਚ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਬੀਸੀ ਤੇ ਓਬੀਸੀ ਸਮਾਜ ਆ, ਇਹ ਸਾਰਾ ਇਕੱਠਾ ਹੋਵੇ ਤੇ ਜੋ ਉਹਨੇ ਲਫ਼ਜ਼ ਜਿਹੜੇ ਆ ਸਾਡੇ ਆਪਣੇ ਰਾਮਗੜ੍ਹੀਆ ਬਰਾਦਰੀ ਦੇ, ਸੁਨਿਆਰ ਬਰਾਦਰੀ ਦੇ ਵਿਰੁੱਧ ਵਰਤੇ ਆ, ਉਹਦਾ ਜਿਹੜਾ ਵਾ ਉਹਦੇ ਵਾਸਤੇ ਸਾਰਾ ਅੱਜ ਇਕੱਠ ਹੋਇਆ ਵਾ। ਉਸ ਇਕੱਠ ਨੂੰ ਅੱਜ ਸਫਲ ਗਿਣਿਆ ਗਿਆ ਕਿਉਂਕਿ 300 ਬੰਦੇ ਤੋਂ ਅਗਾਂਹ ਬੰਦੇ ਆਏ ਜਿਹੜੇ ਆ ਵੱਖ ਵੱਖ ਸ਼ਹਿਰਾਂ ਤੋਂ, ਪਟਿਆਲਾ, ਖੰਨਾ, ਅੰਮ੍ਰਿਤਸਰ, ਜਲੰਧਰ।